ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਤੋਹਫੇ ਲੈ ਕੇ ਆਂਦੇ ਆ ਜੀ। ਮੁੱਲ ਰੇਟ ਰਹਿਣ ਵਾਲੇ ਜਮਾ ਛੋਟੇ ਛੋਟੇ, ਦੋ ਤਾਂ ਸੂਏ ਸਵਾਏ ਨਾਗਾ ਤੇ ਦੋ ਗੱਬਣ ਆ। ਨਗੀਨੇ ਹੀ ਆ ਜੀ, ਚੰਗੇ ਦੁੱਧ ਵਾਲੇ, ਚੰਗੇ ਰਿਕਾਰਡ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ, ਵੀਡੀਓ ਦੇਖੋ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8495096573।
ਠੀਕ। ਅੱਜ ਫਿਰ ਮੁੱਲ ਦੱਸ ਦੇ ਕਿ ਛੋਟੇ ਛੋਟੇ ਰਹਿਣ ਵਾਲੇ ਕਿ ਵੱਡੇ ਵੱਡੇ ਆ?
ਦੋ ਕਦੇ ਛੋਟੇ ਆ ਵੀਰੇ, ਦੋ ਕਦੇ ਵੱਡੇ ਆ।
ਠੀਕ ਠੀਕ ਆ, ਆਪਾਂ ਗੱਪ ਨਹੀਂ ਮਾਰਨੇ ਬਈ, ਸਾਰਿਆਂ ਦੇ ਛੋਟੇ ਆ।
ਨਹੀਂ ਨਹੀਂ, ਦੋ ਕਦੇ ਵੱਡੇ ਆ, ਦੋ ਕਦੇ ਛੋਟੇ ਆ।
ਠੀਕ ਆ, ਪਰ ਜਿਹੜੇ ਹਿਸਾਬ ਨਾਲ ਗਾਂ ਉਹ ਹਿਸਾਬ ਜਾਇਜ਼ ਹੋਣਗੇ।
ਗਾਈਆਂ ਦੇ ਹਿਸਾਬ ਨਾਲ ਜਾਇਜ਼ ਹੋਣਗੇ ਵੀਰੇ। ਹਾਂ
ਮੈਂ ਕਿਹਾ ਅੱਖਾਂ ਮੀਚ ਕੇ ਆ ਜੇ ਕੋਈ।
ਬਾਈ, ਜੇਰ ਦੀ ਗਾਰੰਟੀ ਹੋਊ, ਭਰ ਪਿੱਛੇ ਦੀ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ, ਚਾਰਾਂ ਦੀ।
ਠੀਕ ਆ, ਡੱਬੀ ਤੋਂ ਹੀ ਕਰ ਸ਼ੁਰੂ। ਸੂਆ ਕਿੰਨਵਾਂ ਸੂਈ ਹੈ?
ਇਹ ਸੂਆ ਵੀਰੇ ਨਾ ਦੂਜਾ ਸੂਆ।
ਕਦੋਂ ਸੂਈ ਹੈ?
ਇਹ ਮੰਨ ਲਾ ਤੜਕੇ 6 ਵਜੇ ਸੂਈ ਆ।
ਬੱਚਾ ਕੀ ਦਿੱਤਾ?
ਬੱਚਾ ਤਾਂ ਬੱਚਾ ਹੀ ਦੇਗੀ ਵੀਰੇ।
ਬੱਚਾ ਦੇਗੀ। ਜੇਰ ਜੀ ਇਹਦੀ?
ਜੇਰ ਆ ਮਗਰ ਪਈ ਵੀਰੇ।
ਲਓ ਚੈੱਕ ਕਰੋ, ਜੇਰ ਡਨ। ਠੀਕ ਆ ਵੀਰੇ, ਕਿੰਨਾ ਬੋਲਾ ਕੱਢਿਆ? ਸਹੀ ਸਹੀ ਜਿਹੜਾ ਆਪਾਂ ਜੋਖਣ ਵਾਲਾ।
ਵੀਰੇ ਐਵੇਂ ਗੱਪ ਮਾਰਨ ਨੂੰ ਕਿੰਨਾ ਮਰਜ਼ੀ ਮਾਰ ਗਿਆ, ਲੇਵਾ ਵੇਖ ਕੇ। ਇਹ ਬੱਚੇ ਦਾ ਬੈਠਾ ਨਹੀਂ, 4 ਕਿਲੋ ਕੱਢਿਆ ਜੇਰ ਪੈਣ ਤੋਂ ਪਹਿਲਾਂ।
ਠੀਕ, ਜੇਰ ਪੈਣ ਤੋਂ ਪਹਿਲਾਂ।
ਹਾਂ, ਸਣੇ ਬੱਚੇ ਵਿੱਚ 4 ਕਿਲੋ ਹੋਊਗਾ।
ਥਣਾ ਦੀ ਡਨ ਆ ਜਮਾ?
ਥਣਾ ਦੀ ਵੀਰੇ ਧਾਰਾਂ ਹੀ ਮਾਰਦੇ ਆਪਾਂ, ਥਣਾ ਕੋਈ ਚੱਕਰ ਨਹੀਂਗਾ।
ਪੁੱਠੇ ਪਾਸੇ ਮਾਰ ਦੇਗੇ?
ਸੁੱਧੇ ਵਾਇਆ, ਪੁੱਠੇ ਵਾਇਆ, ਠੰਡੀ ਸੀਲ ਦੀ ਗਾਰੰਟੀ ਫੁੱਲ।
ਠੀਕ ਆ, ਬੱਚੇ ਦੀ ਵੀ ਨਹੀਂ ਲੋੜ। ਲਓ ਲਓ ਜੀ, ਚਵਾਈ ਗੰਨੇ ਵਰਗੀ, ਫੀਤਾ ਮਾਰ ਕੇ ਥਣ ਲਾਏ ਹੁੰਦੇ ਥਣ ਤਾਂ ਆਏ ਆ ਬਸ ਵੀਰੇ, ਮਗਰਲਿਆਂ ਚੋਂ ਮਾਰਦੀ।
ਬੱਚਾ ਲਾਉਣਾ ਲਾਲਾ, ਨਹੀਂ ਲਾਉਣਾ ਨਾ। ਚਵਾਈ ਦਾ ਵੀਰੇ ਇੱਕ ਨੰਬਰ ਆ।
ਲਓ ਓਕੇ ਵੀਰੇ, ਡਨ ਆ ਜਾ। ਲਓ ਚੈੱਕ ਕਰੋ, ਜਮਾ ਡਨ। ਬਸ ਕਰ ਵੀਰੇ। ਕਿੰਨਾ ਪਾਜੂ ਵੀਰੇ ਵੱਛੀ ਦੁੱਧ?
ਦੁੱਧ ਵੀਰੇ ਗੱਪ ਮਾਰੂ, ਲੇਵਾ ਵੇਖ ਕੇ ਭਾਵੇਂ 35 ਕਿਲੋ ਕਹਿ ਦਈਏ, ਪਰ ਆਪਣੇ ਉਹ ਗੱਪ ਵਾਲਾ ਕੰਮ ਨਹੀਂ।
ਠੀਕ ਹੈ ਜੀ, ਠੀਕ ਹੈ,
ਦੁੱਧ ਪਲੂਨ ਬੈਰ ਨੇ 22 ਕਿਲੋ ਦਿੱਤਾ।
ਠੀਕ ਆ।
22 23 ਕਿਲੋ ਮੰਨ ਕੇ ਕੋਈ ਐ ਚੰਗੀ ਸੇਵਾ ਵਾਲਾ 25 ਕਿਲੋ ਚਲੂ, ਨਹੀਂ 22 23 ਕਿਲੋ ਕਿਤੇ ਗਿਆ ਨਹੀਂ।
ਬਰੀਡ ਬਹੁਤ ਆ, ਚੋਣ ਨੂੰ ਜਿੰਨਾ ਮਰਜ਼ੀ ਚਲੋ।
ਬਸ ਕਿਸੇ ਪਾਸੇ ਕੋਈ ਓੜਾ ਬੰਨੇ ਨਹੀਂ ਬੱਚੀ ਦਾ।
ਸਹੀ ਗੱਲ ਆ ਜੀ। ਫਿਕਸ ਆਰਡਰ ਆ, ਜਿਹੜਾ ਆਪਾਂ ਕਹਿੰਦੇ ਹੁੰਨੇ ਖੁੱਚਾਂ ਤੋਂ ਤਾਂਹ ਵਾਲਾ ਆਰਡਰ, ਤੇ ਉਹ ਆਰਡਰ ਆ। ਸਾਰੀ ਗਾਂ ਹਿੱਲੂ, ਆਏ ਨਹੀਂ ਕੱਲਾ ਹਵਾਨਾ ਹਿੱਲੂਗਾ। ਫਸਿਆ ਪਿਆ, 4 ਕਿਲੋ ਬੋਲਾ ਕੱਢਿਆ ਬਾਈ ਕਹਿੰਦਾ, ਕਹਿਣ ਨੂੰ ਕੁਛ ਮਰਜ਼ੀ ਕਹੀ ਜਾਗੇ ਜੀ, ਤੇ ਹਵਾਨੇ ਤੋਂ ਤੁਰਿਆ ਨਹੀਂ ਜਾਂਦਾ ਗਾਂ ਤੋਂ ਲੈ ਕੇ। 22 ਕਿਲੋ ਪਹਿਲੇ ਸੂਏ ਦਾ ਰਿਕਾਰਡ ਆ। ਐਤਕੀ ਯਾਰ ਉਮੀਦ ਤਾਂ ਪਲੱਸ ਦੀ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਜੀ। ਬਾਈ ਕਹਿੰਦਾ ਆਪਾਂ 22 ਤੇ ਹੀ ਐਤਕੀ ਯਾਰ ਕਹਿ ਕੇ ਦੇਣੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਇੱਕ ਵੀਰੇ ਹੋਰ ਆ, ਕੱਦ ਚੈੱਕ ਕਰਾ ਦੇ। ਕਈ ਬੰਦੇ ਇੱਥੇ ਕਹਿੰਦੇ ਛੋਟੀ ਆ, ਹੁਣ ਮੇਰੇ ਨਾਲ ਅੰਦਾਜ਼ਾ ਲਾ ਲਓ ਵੀ ਕਿੱਡੀ ਕਾ ਇਹ।
ਠੀਕ ਆ, ਲਓ ਜੀ, ਬਾਈ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਆਪ ਹੀ ਲਾ ਲਿਓ ਬਈ ਕਿੱਡੀ ਕਾ, ਆਪਾਂ ਨਹੀਂ ਕਹਿੰਦੇ ਜੀ।
ਠੰਡੀ ਸੀਲ ਦੀ ਕੋਈ ਚੱਕਰ ਨਹੀਂ, ਐ ਵੀਰੇ ਖੜਾ ਕੇ ਧਾਰਾਂ ਮਾਰੀ ਜਾ, ਐ ਨਹੀਂ ਕੋਈ ਬੱਚਾ ਬੱਚੇ ਕੋਲੇ ਮਰਾਉਂਦੀ ਆ।
ਜਿੱਥੇ ਮਰਜ਼ੀ ਮਾਰੀ ਚੱਲ, ਜਿੱਥੇ ਮਰਜ਼ੀ। ਉਹ ਛੱਡਤਾ ਬਾਈ ਨੇ ਰੱਸਾ, ਤੇ ਜਿੱਥੇ ਮਰਜ਼ੀ ਕੋਈ ਬੈਠਾ ਰਵੇ। ਆਹ ਤਾਂ ਨਗੀਨਾ ਹੀ ਕਹਿ ਸਕਦੇ ਆਪਾਂ, ਲੈ ਕੇ ਆਂਦਾ ਅੱਜ, ਤੇ ਆਫਰ ਕਰਨਾ ਨਗੀਨੇ ਵਾਲਾ ਹੀ, ਰੇਟ ਨਾ ਭਜਾਉਣ ਵਾਲਾ ਕਰਦੀ।
ਰੇਟ ਵੀਰੇ ਲੈਣ ਦੇਣ ਵਾਲਾ ਹੀ ਮੁੱਲ ਕਰਾਂਗੇ।
ਕਿੰਨਾ ਜੀ?
ਹੋਰ ਕਿਸੇ ਕੋਲ ਵੀ 85 ਮੰਗਣੇ, ਆਪਾਂ ਹੀ ਮੁੱਲ ਘਰੇ ਆਉਂਦਾ ਵੀ 85 ਮੰਗਦੇ ਆ, ਪਰ ਵੀਡੀਓ ਤੇ ਲੈਣੇ ਦੇ ਦੇਣੇ ਆ ਵੀਰੇ।
ਠੀਕ ਆ, ਕਿੰਨੇ ਲੈਣਾ ਹੀ ਆ, ਜੇਬੀ 'ਚ ਪਾਉਣਾ ਹੀ ਆ।
75,000 ਰੁਪਏ ਲਵਾਂਗੇ ਵੀਰੇ, ਬਸ ਵੀਰੇ ਮੁੱਲ ਨਹੀਂ।
ਮੁੱਲ 85 ਕਰਾ ਲਏ, ਮੁੱਲ ਨੂੰ ਆਪਾਂ ਕੋਈ ਚੱਕਰ ਨਹੀਂ, ਮੂੰਹ ਹੀ ਲਾਉਣਾ ਆਪਾਂ ਵੀ।
ਸਹੀ ਗੱਲ ਆ ਜੀ, ਕੱਲੇ 100 ਰੁਪਿਆ ਛੋੜ ਹੀ ਕਰਨੀ ਹੈ।
ਮਾਨੇ ਮਾਨਤਾਨ ਕਰਾਂਗੇ ਨਹੀਂ, ਇਹ ਆਪਣੀ ਵਸੀਅਤ ਕੀਤੀ ਆ, ਕਰਾਂਗੇ ਜਾਇਜ਼ ਮਾਨਤਾਨ, ਪਰ ਐ ਨਾ ਵੀ ਕਹੇ ਬਈ 70 ਲਾ ਦੋ ਘੱਟ 70 ਲਾ ਲਾ, ਉਹ ਬਾਈ ਭੈਣ ਭਰਾ ਬਾਈ ਆਪਣਾ ਨਾਮ ਫੋਨ ਲਾਵੇ।
ਠੀਕ ਆ ਜੀ, ਠੀਕ ਆ ਜੀ। 70 70 ਵਾਲੇ ਤਾਂ ਫੋਨ ਨਾ ਹੀ ਲਾਓ ਬਈ, 70 ਵਾਲੀ ਦਾ ਵੈੜ ਹੈ ਵੀ ਨਹੀਂ। ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋ ਜਾਂਦਾ ਜੀ।
ਗਾੜੀ ਵਿਛਾੜੀ ਦੀ ਇੰਨੀ ਚੰਗੀ ਆ, ਥਾਣ ਥਾਣ ਵੇਲਾ
ਮੈਂ ਕਿਹਾ ਗਿੱਠ ਗਿੱਠ ਮਿਣੀ ਵੀਰੇ ਮੂਹਰਲੇ ਥਾਂ ਤੋਂ ਲਓ, ਕਰ ਲਓ ਗਿੱਠ ਮੂਹਰਲੇ ਥਾਂ ਤੋਂ ਆ।
ਥਾਣਾ ਦੀ ਵੀਰੇ ਗੱਠ ਗੱਠ ਪੈਂਦੀ ਆ।
ਸਹੀ ਗੱਲ ਆ, ਗਿੱਠ ਕੇ ਫੋਟ ਸ਼ਾਂਕ ਭੋਰਾ ਵੀ ਨਹੀਂ।
ਨਾ ਵੀਰੇ ਕੋਈ ਸਪੋਰਟ ਸੰਗ
75,000 ਲੈਣਾ ਹੀ ਆ, ਹੋਰ ਕਿਸੇ ਕੋਲ ਹੁੰਦੀ ਮੁੱਲ 85 ਹੋਣਾ ਸੀਗਾ, ਜਮਾ ਲੈਣ ਦੇਣ ਵਾਲਾ।
ਜਿਹਨੇ ਬਾਈ ਮੁੱਲ ਕਰਾਉਣਾ ਉਹ ਹੁਣ ਵੀ 85 ਕਰਾ ਲੇ, ਮੁੱਲ ਪਿੱਛੇ ਆਪਾਂ ਨੂੰ ਕੋਈ ਚੱਕਰ ਨਹੀਂ, ਮੂੰਹ ਹੀ ਆਪਾਂ ਲਾਉਣਾ, ਮੁੱਲ ਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ, ਲੈਣਾ 75 ਆ।
ਹਾਂ ਵੀਰੇ,
ਠੀਕ ਆ ਵੀਰੇ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਆਪਾਂ ਗੱਪ ਮਾਰਨ ਦੂਜਾ ਕਰੀਏ, ਓਰੀਜਨਲ ਤੀਜਾ ਸੂਆ।
ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਸਮਾਂ ਵੀਰੇ ਲੈ ਜਾਊ ਹਫ਼ਤਾ ਵੀਰੇ।
ਕਿੰਨਾ ਬਾਜੂ ਜੀ?
ਦੁੱਧ ਵੀਰੇ ਨੇ ਪਲੂਣ ਤਾਂ ਦੂਜੇ ਸੂਏ ਤਾਂ 24 ਕਿਲੋ, ਐਤਕੀ ਭਾਵੇਂ ਕੋਈ 20 ਮੰਨ ਕੇ ਲੈ
ਠੀਕ ਹੈ ਜੀ। ਬੜਾ ਅੱਜ ਵੱਡੀਆਂ ਹੀ ਲਈ ਫਿਰਦਾ ਹੈ ਫਿਰ।
ਹਾਂ ਵੀਰੇ, ਉਹ ਠੰਡੀ ਠੰਡੀ ਸੀ ਦਾ ਕੋਈ ਚੱਕਰ ਨਹੀਂ ਆਇਆ, ਲੱਤ ਮਾਰੂ ਛੜ ਮਾਰੂ, ਹੁਣ ਪਟ ਪਟ ਗੂੰਦ ਮਾਰਦੀ ਆ ਮਾੜੀ ਮਾੜੀ,
ਠੀਕ ਹੈ ਜੀ, ਬਾਹਰ। ਠੀਕ ਹੈ। ਹਜੇ ਤਾਂ ਬਈ ਢਿੱਲਾਂ ਹੀ ਬਹੁਤ ਪਈਆਂ, ਗਿੱਠ ਡੂਢ ਗਿੱਠ ਵਾਂਗੂ ਤਾਂ ਹਵਾਨੇ 'ਚ ਢਿੱਲ ਹੀ ਪਈ ਲੈ, ਤੁਰਦੀ ਨਹੀਂ ਹੱਥ ਤੇ, ਹਜੇ ਤਾਂ ਗੂੰਦ ਆ ਵੀਰੇ।
ਲਗਾ ਗੂੰਦ ਮਾਰਦੀ ਮਾੜੀ ਮਾੜੀ।
ਖੁੱਲਾ ਹੀ ਤੁਸੀਂ ਹਫ਼ਤਾ 10 ਦਿਨ ਮੰਨ ਕੇ ਆਇਓ।
ਪਰ ਬਹਿਰ ਦੁੱਧ ਦੀ ਤਸੱਲੀ ਇਹਦੀ ਬਹੁਤ ਆ, ਚਲ ਦੁੱਧ ਹੁੰਦਾ ਸੇਵਾ ਦਾ ਆਪਾਂ ਗਾਰੰਟੀਆਂ ਲਈ ਗਏ, ਪਰ ਬਹਿਰ 25 ਕਿਲੋ ਤੋਂ ਬਾਅਦ ਇਹਨੂੰ ਵੀ ਕੁਛ ਨਹੀਂ ਕਹਿੰਦਾ
ਵਜਨ ਬਹੁਤ ਆ ਵੈੜ ਦਾ। ਸਹੀ ਗੱਲ ਆ, ਵੱਡੀ ਆ, ਵਜਨ ਵਾਲੀ ਆ, ਕੱਦ ਵਾਲੀ ਆ ਤੇ ਕੱਚੀ ਜ਼ਰੂਰ ਆ ਵੀਰੇ, ਪਰ ਕੱਚੀ ਤੁਹਾਨੂੰ ਅੱਜ ਭਾਅ 'ਚ ਮਿਲ ਜਾਣੀ ਆ ਵੀਰੇ, ਜਿੱਦੇ ਤਿਆਰ ਹੋਊਗੀ ਉਹਦੇ ਦੀ ਡਿਮਾਂਡ ਉਹਦੇ ਹੋਊਗੀ ਜੀ।
ਬਾਈ। 75 ਦੇ ਤੇ ਆ ਵੀ 100 ਨਹੀਂ ਘੱਟ ਲਿਖਦੀ ਕਰ।
ਅੱਜ ਦੀ ਡਿਮਾਂਡ ਇਹਦੀ
ਅੱਜ ਵੀਰੇ ਮੁੱਲ ਦਾ 65 ਕਰਾ ਲਵੇ, ਕੋਈ 66 ਕਰਾ ਲਵੇ, 62,000 ਰੁਪਏ ਲਵਾਂਗੇ ਬਸ।
ਲੈਣਾ ਹੀ ਆ, ਜਾਇਜ਼ ਡਿਮਾਂਡ ਆ ਵੀਰੇ। ਅੱਜ ਬਾਈ ਕਹਿੰਦਾ 62,000 ਲੈਣਾ ਜੀ।
ਠੰਡੀ ਸੀ ਦਾ ਯਾਰ, ਕੋਈ ਹੋਰਾ ਬੰਨਾ ਨਹੀਂ, ਕੋਈ ਲੇਖਾ ਨਹੀਂ ਬੱਚੀ ਦਾ, ਜਿੱਥੇ ਮਰਜ਼ੀ ਹੱਥ ਫੇਰੀ ਆ, ਥਣ ਲੇਵੇ ਦਾ ਕੋਈ ਅੰਤ ਨੀ ਗਾ, ਬਣ ਬਣ ਕਮਲੀ ਹੋ ਜੂਗੀ।
ਠੀਕ ਹੈ ਜੀ, ਠੀਕ ਹੈ ਵੀਰੇ, ਸਹੀ ਗੱਲ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਵੀ ਚੰਗਾ।
ਹੁਣ ਤਾਂ ਠੰਡ ਥੋੜਾ ਨਵਾਈ ਧਵਾਈ ਨਹੀਂ ਬੱਚੀ ਦਾ ਰੋਹ ਵੀ ਹੋਰ ਹੋਣਾ ਸੀ।
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਪੂਟ ਸ਼ਾਂਕ ਕੋਈ ਵੀ ਨਹੀਂ।
ਰੇ
ਵਜਨ ਵੀ ਕਰਮ ਵਾਲੀ ਦਾ ਚੰਗਾ ਆ ਜਾਂਦਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਇਹਦਾ ਕਿੰਨੀ ਡਿਮਾਂਡ ਕੀਤੀ ਸੀ ਜੀ?
ਇਹਦੀ ਵੀਰੇ 62,000 ਲਵਾਂਗੇ, ਮੁੱਲ 65 ਆ।
ਠੀਕ ਆ, 62,000 ਬਾਈ ਕਹਿੰਦਾ ਲਵਾਂਗੇ, ਮੁੱਲ 65 ਆ ਜੀ। ਅੱਗੇ ਵੀਰੇ 4 ਨੰਬਰ ਦਾ ਸੂਆ ਕਿੰਨਾ ਜੀ?
3 ਨੰਬਰ ਆ ਵੀਰੇ। ਇਹ ਵੀਰੇ ਪਲੂਣ ਵੱਛੀ ਆ, ਦੰਦੋਂ ਰਮਲਾ ਵਾਲੀ, ਉਹ ਵੇਖੀ ਵੀ ਰਲੀ ਹੋਊਗੀ।
ਦੰਦੋ ਜੀ। ਠੀਕ ਆ ਜੀ। ਸਮਾਂ ਕਿੰਨਾ ਲੈਂਦੀ ਆ?
ਸਮਾਂ ਵੀਰੇ ਹਫ਼ਤੇ ਹੀ ਖੜੇ।
ਇਹ ਪਹਿਲਾਂ ਹੀ ਦੱਸ ਦਿੰਨੇ ਆ, ਜਰਸੀ 'ਚ ਪੈਂਦੀ ਆ, ਉਹਨਾਂ ਦੇ ਮੁਕਾਬਲੇ ਹਾਈਟ ਛੋਟੀ ਨਾਰਮਲ ਹੀ ਆ, ਐਵੇਂ ਕੋਈ ਬਾਹਲੀ ਵੱਡੀ ਮੰਨ ਕੇ ਨਾ ਜੇ ਵੀਰੇ।
ਹਾਂ, ਇਹ ਜਰਸੀ ਆ, ਇਹਦੀ ਹਾਈਟ ਨਾਰਮਲ ਹੀ ਆ।
ਪਹਿਲਾਂ ਦੱਸ ਦਿੰਨੇ ਆ, ਜਿਹਦੀ ਵੱਡੀ ਆ ਉਹਦੀ ਵੱਡੀ ਕਵਾਂਗੇ, ਜਿਹਦੀ ਨਾਰਮਲ ਆ ਉਹਦੀ ਨਾਰਮਲ ਕਵਾਂਗੇ। ਹੁਣ
ਇਹ ਹੈ ਵੀਰੇ ਰੰਗ ਹੀ ਕਾਲਾ ਹੈ, ਜਰਸੀ ਆ।
ਜਰਸੀ ਪਿਓਰ ਆ ਜੀ, ਰੰਗ ਹੀ ਬਲੈਕ ਆ ਜਾਂਦਾ, ਜਰਸੀਆਂ ਹੁੰਦੀਆਂ ਵਾਲੇ ਰੰਗਾਂ 'ਚ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਇਹ ਯਾਰ ਕੱਚੀ ਆ, ਤਾਂ ਦੂਜਿਆਂ ਕਹਿੰਦੇ ਵੀਡੀਓ ਆਪਣੀ ਕੇ ਨਾਲ ਪਾਤੀ।
ਕਿੰਨਾ ਕੁ ਪਾਜੂ ਦੁੱਧ ਵੀਰੇ?
ਉਹ ਦੁੱਧ ਵੀਰੇ ਪਲੂਣ ਆ 13-14 ਕਿਲੋ ਅਗਲੇ ਗਿਆ ਹੀ ਨਹੀਂ ਗਾ, ਬਾਹਲਾ ਨਾ ਤੁਸੀਂ ਮੰਨੇ ਹੈ, ਪਰ ਪੰਜਾਬ ਵਾਲੀ ਹਿਮਾਚਲ ਵਾਲੀ ਜਰਸੀ ਨਹੀਂ ਗੀ।
ਠੀਕ ਆ ਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਠੰਡੀ ਆ ਜੀ ਪੂਰੀ।
ਤੇ ਇਹਦੀ ਡਿਮਾਂਡ ਲੈਣ ਦੇਣ ਜੀ ਯਾਰ?
ਮੁੱਲ ਦਾ ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰੀਏ ਕਿ 45 ਕਰਾ ਲਏ, ਕੋਈ 46 ਕਰਾ ਲਏ, 41,000 ਰੁਪਏ ਦੇ ਦਾਂਗੇ।
41,000 ਦੀ ਦੇ ਦਾਂਗੇ।
ਹਾਂ ਵੀਰੇ।
ਛੋਟਾ ਜਿਹਾ ਹੀ ਆ ਬਾਤ ਆ ਫਿਰ।
ਬਾਈ ਬੱਚੀ ਦੇ ਹਿਸਾਬ ਨਾਲ, ਪਰ ਮੁੱਲ ਜਾਇਜ਼ ਆ, ਕਿਤੇ ਹੋਰ ਤੋਂ 45 ਮੰਗਦਾ, ਬੱਚੀ ਦੇ ਹਿਸਾਬ ਨਾਲ ਜਾਇਜ਼ ਹੀ ਆ।
ਸਹੀ, ਜਾਇਜ਼ ਆ। 41,000 ਰੁਪਿਆ ਮੁੱਲ ਆ ਜੀ, ਜਾਇਜ਼ ਡਿਮਾਂਡ ਇਹਦੀ ਵੀ 41,000 ਰੁਪਿਆ ਵਿੱਚੋਂ ਮਾਨਦਾਨ ਹੋ ਜਾਊਗਾ। ਅੱਗੇ ਵੀਰੇ 4 ਨੰਬਰ ਲਿਆਈ। ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਆ ਜੀ?
ਇਹ ਤੜਕੇ ਸੂਈ ਆ 12-1 ਵਜੇ।
ਬੱਚਾ ਕੀ ਆ?
ਬੱਚਾ ਦਾ ਬੱਚਾ ਹੀ ਦੇਗੀ ਵੀਰੇ।
ਜੇਰ ਜੀ ਇਹਦੀ?
ਜੇਰ ਵੀਰੇ ਆ ਪਈ ਆ।
ਠੀਕ ਆ ਜੀ। ਤੇ ਕਿੰਨਾ ਕੁ ਕੱਢਿਆ ਜੀ ਬੋਲਾ?
ਬੋਲਾ ਕੱਢਿਆ ਵੀਰੇ 3 ਕਿਲੋ।
3 ਕੁ ਕਿਲੋ ਥਣ
ਇਹ ਪਹਿਲਾਂ ਦੱਸ ਦਿੰਦੇ, ਇੱਕ ਥਣੋਂ ਤਿਲ ਆ, ਜਮਾ ਹੀ ਤਿਲ ਆ ਵੀਰੇ, ਨਹੀਂ ਆਉਂਦੀ ਵੀਰੇ।
ਜਮਾ ਹੀ ਤਿਲ ਆ, ਬੂੰਦ ਵੀ ਨਹੀਂ ਆਉਂਦੀ। ਠੀਕ ਆ, ਬਾਹਰ ਨੂੰ ਲਿਆਈ। ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਇੱਕ ਥਣੋਂ ਤਿਲ ਆ ਇਹ।
ਇਹਦਾ ਧਾਰਾ ਮਾਰ ਕੇ ਦਿਖਾ ਦੇ ਪਹਿਲਾਂ, ਦਿਖਾ ਦੇ ਕੋਈ ਧਾਰਾ।
ਬਾ ਕੋਈ ਨਹੀਂ, ਬਾਹਰ 20 ਚ ਹੀ ਮਾਰ ਦਾਂਗੇ ਧਾਰਾ।
20 ਚ ਬੱਚਾ ਲਾ ਕੇ ਇੱਥੇ ਮਾਰ ਦਿੰਦੇ ਆ।
ਠੀਕ ਆ, ਇੱਥੇ ਮਾਰ ਦਿੰਨੇ ਆ। ਬਾਈ ਕਹਿੰਦਾ ਚੱਲ ਧਾਰਾ ਮਾਰ ਕੇ ਦਿਖਾ ਦਿੰਨੇ ਆ ਜੀ।
ਕਿਸੇ ਭੈਣ ਭਰਾ ਦੂਰੋਂ ਆਉਂਦਾ, ਗੇੜਾ ਵੱਜੂਗਾ, ਠੰਡਾ।
ਸਹੀ ਗੱਲ ਆ, ਠੰਡ ਦਾ ਸਮਾਂ ਜੀ। ਕਿੰਨਾ ਬਾਜੂ ਵੀਰੇ ਛੋਟੀ ਜੀ ਬੱਚੀ ਇਹ?
ਦੁੱਧ ਵੀਰੇ 12-13 ਕਿਲੋ ਕਿਤੇ ਗਿਆ ਨਹੀਂ।
ਬਈ ਪਹਿਲਾਂ ਹੀ ਦੱਸ ਦਿੰਨੇ, ਹਾਈਟ ਇਹਦੀ ਵੀ ਨਾਰਮਲ ਹੀ ਆ, ਕੋਈ ਵੱਡੀ ਮੰਨ ਕੇ ਨਾ ਆਵੇ, ਕੋਈ ਵੱਡੀ ਮੰਨ ਕੇ।
ਜਰਸੀਆਂ ਦੀ ਜਿੱਡੀ ਆ ਵੀਰੇ।
ਲਓ ਜੀ, ਇਹ ਥਣ ਪਹਿਲਾਂ ਤੋਂ ਚੱਲ ਆ ਕਿ?
ਠੰਡੀ ਸੀ ਦਾ ਕੋਈ ਲੇਖਾ ਨਹੀਂ ਨਿਆਣਾ ਪਾਵੇ ਨਾ ਆਪਾਂ। ਬਾਈ ਆਪਾਂ ਤਾਂ ਤਿਲ ਹੀ ਲਈ ਆ, ਐਵੇਂ ਗੱਪ ਮਰ ਗਏ ਆਪਣੇ ਕੋਲ ਐ ਜੋ ਹੋਇਆ ਆਪਾਂ ਤਿਲ ਮੰਨ ਕੇ ਲਈ ਆ।
ਠੀਕ ਆ, ਆਪਾਂ ਲਈ ਤਾਂ ਮੰਨ ਕੇ, ਸਹੀ ਗੱਲ ਹੈ।
ਆਪਣੇ ਕੋਲ ਕੱਲ ਆਪਣੇ ਆਈ ਤੜਕੇ ਸੂਪੀ।
ਠੀਕ ਆ ਜੀ, ਬੱਚਾ ਵੀ ਵਿੱਚ।
ਭਾਅ ਕਰਨਾ ਫੰਡਰ ਬੱਚੀਆਂ ਵਾਲਾ।
ਕੀ ਭਾਅ ਇਹਦਾ ਫਿਰ? ਓਕੇ ਓਕੇ, ਜਮਾ ਓਕੇ ਆ ਵੀਰੇ, ਮਗਰਲਿਆਂ ਚ ਮਾਰਦੀ ਇੱਧਰ।
ਭਾਅ ਵੀ ਦੱਸ ਮੈਂ ਧਾਰਾ ਤੋਂ ਚੈੱਕ ਕਰਾ ਦੇ।
ਓਕੇ ਜੀ, ਓਕੇ, ਡਨ ਡਨ, ਬਸ ਹੋ ਗਿਆ। ਚਵਾਈ ਦੀ ਇੱਕ ਨੰਬਰ,
ਤਿੰਨਾਂ ਥਾਂ ਬਾਈ ਵੀ ਭਾਈ ਹੱਥ ਲਿਆ, ਤਿੰਨਾਂ ਥਾਂ ਆਪਣੀ ਗਾਰੰਟੀ ਹੋਊ।
ਤਿੰਨਾਂ ਥਣਾਂ ਤਾਂ ਜਮਾ ਓਕੇ ਆ। ਦੁੱਧ 11-12 ਕਿਲੋ ਬਾਈ ਦੱਸਦਾ ਕਿ ਖੁੱਲਾ ਹੀ ਪਾ ਜੂਗੀ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਇੱਕ ਤੁਹਾਨੂੰ ਜਮਾ ਹੀ ਤਿਲ ਆ ਵੀਰੇ, ਬੂੰਦ ਵੀ ਨਹੀਂ ਆਉਂਦੀ, ਊਂ ਵੀ ਵੈਸੇ ਵੀ ਚੜਿਆ ਵਾ। ਹਵਾਨਾ ਸੋਹਣਾ ਫਿਟਨੈਸ ਵਾਲਾ ਜੀ, ਥਣ ਕੱਲਾ ਕੱਲਾ ਨਿਖੜਵਾ। ਬਾਕੀ ਅਡਰ ਕੁਆਲਿਟੀ ਸ਼ਾਨਦਾਰ ਆ ਜੀ, ਚੈੱਕ ਕਰ ਸਕਦੇ ਹੋ। ਹਾਈਟ ਨਾਰਮਲ ਆ ਵੀਰੇ, 11-12 ਕਿਲੋ ਦੁੱਧ ਕਹਿੰਦਾ ਵੀ ਕੀ ਆ। ਛੋਟਾ ਜਿਹਾ ਭਾਅ ਫਿਰਦਾ ਜਾਣ ਦੇ ਆਫਰ 'ਚ ਹੀ ਅੱਜ।
ਬਸ ਵੀਰੇ ਆਫਰ ਵਾਲੀ ਗੱਲ ਹੀ ਆ, ਮੁੱਲ ਕੋਈ ਜਿੰਨਾ ਮਰਜ਼ੀ ਕਰਾ ਲੇ, ਮੁੱਲ ਕੋਈ ਚੱਕਰ ਨਹੀਂ ਆ। ਭਾਜੀ ਨੇ 25,000 ਦੀ ਚੰਗੀ ਲਾਦੀ ਲੈ ਜੇ।
ਆਫਰ ਹੀ ਆ,
ਬਾਈ ਆਫਰ ਆ, ਐਡੀ ਫੰਡਰ ਬੱਚੀ ਕੋਈ 30 30 32 32 ਹਜ਼ਾਰ ਦਾ ਵੇਚ ਦਿੰਦੇ ਆ।
ਨਹੀਂ ਦਿੰਦਾ ਬਾਈ।
ਠੰਡੀ ਸੀਲ
25,000 ਦੀ ਜਿਹਨੂੰ ਚੰਗੀ ਲੱਗਦੀ ਲੈ ਜੇ ਵੀਰੇ, ਲੈ ਗਏ।
ਦਾ ਕੋਈ ਚੱਕਰ ਨਹੀਂ, ਇੱਥੇ ਖੜਾ ਕੇ ਧਾਰਾ ਮਾਰੀ, ਐ ਨਹੀਂ ਕੋਈ ਚੱਕਰ, ਐ ਨਹੀਂ ਬੱਚੇ ਦੇ ਮਰਾਉਂਦੀ ਆ, ਜਿੱਥੇ ਮਰਜ਼ੀ ਖੜਾ ਕੇ ਚੋਲਾ 20 ਚ ਖੜਾ ਕੇ।
ਲਓ ਠੀਕ ਹੈ ਜੀ, ਠੀਕ ਹੈ ਜੀ, ਜਿੱਥੇ ਮਰਜੀ ਚੋਈ ਚੱਲ। ਓਕੇ ਵੀਰੇ, ਲਿਆ।
ਹਾਂ,
ਆਫਰ ਹੀ ਹੈ ਜੀ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। 25,000 ਦੀ ਬਾਈ ਕਹਿੰਦਾ ਜਿਹਨੂੰ ਚੰਗੀ ਲੱਗਦੀ ਲੈ ਜੇ, ਤਿੰਨਾਂ ਥਣਾਂ ਦੀ ਓਕੇ ਆ, ਇੱਕ ਥਣੋਂ ਤਿਲ ਆ।
ਤਿੰਨਾਂ ਥਾਂ ਦੀ ਗਾਰੰਟੀ, ਜੇਰ ਦੀ ਗਾਰੰਟੀ, ਸਾਰੇ ਦੀ ਗਾਰੰਟੀ, ਖਾਂਦੀ ਪੀਂਦੀ ਦੀ ਗਾਰੰਟੀ ਆਪਣੀ।
ਠੀਕ ਹੈ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ।
ਮਗਰੋਂ ਦਿਖਾ ਦੇ ਬਰਾੜ ਚੰਗੀ ਤਰ੍ਹਾਂ ਉਹ।
ਮੈਂ ਕਿਹਾ ਜੀ ਗੱਲਾਂ ਕਰਾਤੀਆਂ ਆਪਾਂ, ਗੱਲ ਹੀ ਕੋਈ ਨਹੀਂ ਗੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।